ਭਾਰਤ ਅਤੇ Sri Lanka ਵਿਚਾਲੇ ਪਹਿਲਾ T20 ਅੱਜ ਯਾਨੀ ਸਤਾਈ ਜੁਲਾਈ ਨੂੰ ਖੇਡਿਆ ਜਾਵੇਗਾ। ਦੋਵੇਂ ਟੀਮਾਂ ਇਸ ਲਈ ਤਿਆਰ ਨੇ। ਭਾਰਤ ਦੀ ਕਮਾਨ ਸੂਰਿਆ ਕੁਮਾਰ ਯਾਦਵ ਦੇ ਹੱਥਾਂ 'ਚ ਹੋਵੇਗੀ, ਜਦਕਿ ਚਰਿਥ ਅਸਲੰਕਾ Sri Lanka ਟੀਮ ਦੀ ਕਮਾਨ ਸੰਭਾਲਣਗੇ। ਭਾਰਤੀ ਟੀਮ Sri Lanka ਦੌਰੇ ਦੌਰਾਨ ਪਲਕੇਲੇ 'ਚ ਤਿੰਨ T twenty match ਖੇਡੇਗੀ। ਇਸ ਤੋਂ ਬਾਅਦ ਕੋਲੰਬੋ 'ਚ ਤਿੰਨ ਵਨਡੇ ਖੇਡੇ ਜਾਣਗੇ। ਜੇਕਰ ਤੁਸੀਂ ਵੀ ਇਹਨਾਂ ਮੈਚਾਂ ਨੂੰ ਲਾਈਵ ਦੇਖਣਾ ਚਾਹੁੰਦੇ ਹੋ ਤਾਂ ਇਸ ਖਬਰ ਨੂੰ ਜ਼ਰੂਰ ਸੁਣੋ। ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਭਾਰਤ Sri Lanka ਸੀਰੀਜ਼ ਦੀ ਲਾਈਵ ਸਟ੍ਰੀਮਿੰਗ ਕਿਵੇਂ ਦੇਖ ਸਕੋਗੇ। ਭਾਰਤ ਅਤੇ Sri Lanka ਵਿਚਾਲੇ ਪਹਿਲਾ T twenty match ਸ਼ਾਮ ਸੱਤ ਵਜੇ ਸ਼ੁਰੂ ਹੋਵੇਗਾ। ਇਸ ਤੋਂ ਇਲਾਵਾ ਦੂਜਾ ਅਤੇ ਤੀਜਾ ਮੈਚ ਵੀ ਉਸੇ ਸਮੇਂ ਸ਼ੁਰੂ ਹੋਵੇਗਾ। ਤੁਸੀਂ ਸੋਨੀ ਸਪੋਰਟਸ ਨੈਟਵਰਕ ਦੇ ਚੈਨਲਾਂ ਤੇ ਭਾਰਤ ਅਤੇ Sri Lanka ਸੀਰੀਜ਼ ਦਾ ਲਾਈਵ ਟੈਲੀਕਾਸਟ ਦੇਖ ਸਕੋਗੇ। ਹਿੰਦੀ ਕਮੈਂਟਰੀ ਲਈ ਤੁਹਾਨੂੰ ਸੋਨੀ ਦਸ ਤਿੰਨ ਚੈਨਲ ਤੇ ਜਾਣਾ ਹੋਵੇਗਾ। ਇਸ ਦੇ ਨਾਲ ਹੀ ਸੋਨੀ ਦਸ ਪੰਜ ਵਿੱਚ ਅੰਗਰੇਜ਼ੀ ਕਮੈਂਟਰੀ ਉਪਲਬਧ ਹੋਵੇਗੀ। ਤੁਸੀਂ ਇਹ ਸਾਰੇ ਮੈਚ ਸੋਨੀ ਲਿਵ ਐਪ ਤੇ O T T ਰਾਹੀਂ ਦੇਖ ਸਕੋਗੇ। ਟੀਮ India ਦੇ ਕੋਚ ਵਜੋਂ ਗੌਤਮ ਗੰਭੀਰ ਦਾ ਇਹ ਪਹਿਲਾ ਦੌਰਾ ਹੋਵੇਗਾ। Sri Lanka ਦੌਰੇ ਲਈ ਚੁਣੀ ਗਈ ਭਾਰਤੀ ਟੀਮ 'ਚ ਗੌਤਮ ਗੰਭੀਰ ਦੀ ਛਾਪ ਨਜ਼ਰ ਆ ਰਹੀ ਹੈ। ਇਹ ਦੇਖਣਾ ਦਿਲਚਸਪ ਹੋਵੇਗਾ ਕਿ ਗੌਤਮ ਗੰਭੀਰ ਦੀ ਕੋਚਿੰਗ 'ਚ ਟੀਮ India ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੀ ਹੈ। ਭਾਰਤੀ T twenty: Surya Kumar Yadav, Shubman Gill, Yashasvi Jaiswal, Rinku, Riyan Parag, Rishabh Pant, Sanju Samson, Hardik Pandya, Shivam Dube, Axar Patel, Washington Sundar, Ravi Bishnoi, Arshdeep Singh, Khaleel Ahmed, Mohammed Siraj. ਇਹ ਦੇਖਣਾ ਦਿਲਚਸਪ ਹੋਵੇਗਾ ਕਿ ਗੌਤਮ ਗੰਭੀਰ ਦੀ ਕੋਚਿੰਗ 'ਚ ਟੀਮ India ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੀ।